ਚੋਣ ਵਿੱਚ ਅਸੀਂ ਪਿੰਡ ਦੇ ਬਿਹਤਰੀ ਨੂੰ ਮੱਦੇਨਜ਼ਰ ਰੱਖ ਕੇ ਇੱਕ ਪੜ੍ਹੀ ਲਿਖੀ ਔਰਤ ਬੀਬੀ ਦਲਜੀਤ ਕੌਰ ਨੂੰ ਨਗਰ ਪੰਚਾਇਤ ਬੇਗੋਵਾਲ ਦਾ ਪ੍ਰੈਜ਼ੀਡੈਂਟ ਬਣਾਇਆ ਵਾ। ਅਸੀਂ ਨਹੀਂ ਸੀ ਚਾਹੁੰਦੇ ਕਿ ਪਿੰਡ ਦੇ ਵਿੱਚ ਕੋਈ ਇਦਾਂ ਦਾ ਆਦਮੀ ਬਣ
ਸਮਝਿਆ ਕਿ ਬੇਗੋਵਾਲ ਦੀ ਭਲਾਈ ਲਈ ਸਾਰਿਆਂ ਨੇ ਜਿਹੜਾ ਇਹ ਨਿਰਣਾ ਜਿਹੜਾ ਆ, ਬਿਨਾਂ ਕਿਸੇ ਆਪੋਜੀਸ਼ਨ ਤੋਂ, ਬਿਨਾਂ ਕਿਸੇ ਲੜਾਈ ਤੋਂ, ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਜਤਾ ਕੇ ਜਿਹੜਾ ਆ ਕਮੇਟੀ ਬਣਾਈ ਸੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੈਂ ਸਭ ਤੋਂ ਪਹਿਲਾਂ ਤਾਂ ਜੀ ਬੇਗੋਵਾਲ ਵਾਲਿਆਂ ਨੂੰ ਵਧਾਈ ਦੇਣਾ ਚਾਹੁੰਦਾ ਆ ਕਿ ਇਹ ਦਿਲੀ ਖੁਆਇਸ਼ ਸੀ ਬੇਗੋਵਾਲ ਦੀ ਕਿ ਉਹਨਾਂ ਨੂੰ ਜਿਹੜਾ ਆ ਪ੍ਰੋਗਰੈਸਿਵ ਜਿਹੜੀ ਟੀਮ ਮਿਲੇ। ਤੇ ਆਪਣੇ ਆਪ ਦੇ ਵਿੱਚ ਤੁਹਾਨੂੰ ਇਹ ਪਤਾ ਹੀ ਹੋਣਾ ਹੈ ਕਿ ਇਹ ਪਹਿਲੀ ਵਾਰੀ ਕਿਤੇ ਇਤਿਹਾਸ 'ਚ ਹੋਇਆ ਕਿ ਕੋਈ ਨਵੀਂ ਪਾਰਟੀ ਉੱਠੀ ਹੈ, ਉਹ ਤੋਂ ਇਲੈਕਸ਼ਨ ਲੜ ਕੇ ਬੇਗੋਵਾਲ ਦੇ ਵਿੱਚ ਐਮਸੀ ਜਿੱਤੇ, ਉਹ ਤੋਂ ਬਾਅਦ ਜਿਹੜੀ ਕਮੇਟੀ, ਜਿਹੜੇ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਜਿਹੜੇ ਆ, ਉਹ ਆਮ ਆਦਮੀ ਪਾਰਟੀ ਦੇ ਬਣੇ ਆ। ਇਹ ਬੇਸਿਕਲੀ ਲੋਕਾਂ ਦਾ ਯਕੀਨ ਆ, ਇਹ ਦਰਸਾਉਂਦਾ ਕਿ ਲੋਕੀ ਯਕੀਨ ਕਰਦੇ ਆਮ ਆਦਮੀ ਪਾਰਟੀ ਤੇ, ਕਿ ਜਿਨ੍ਹਾਂ ਦੀ ਦਿਲੀ ਨੀਅਤ ਹੈ ਇਸ ਪਾਰਟੀ ਦੀ ਕਿ ਲੋਕਾਂ ਦਾ ਜਿਹੜਾ ਆ ਵਿਕਾਸ ਹੋਣਾ ਚਾਹੀਦਾ ਆ। ਜਿਹੜੇ ਅੱਗੇ ਪੈਸੇ ਕਿਸੇ ਦੇ ਘਰਾਂ ਨੂੰ ਜਾਂਦੇ ਸੀ ਲੀਡਰਾਂ ਦੇ, ਉਹ ਹੁਣ ਲੋਕਾਂ ਤੇ ਲੱਗਣੇ ਸ਼ੁਰੂ ਹੋਏ, ਲੋਕਾਂ ਦਾ ਯਕੀਨ ਬਣਿਆ, ਲੋਕਾਂ ਨੇ ਵੋਟਾਂ ਪਾਈਆਂ ਤੇ ਉਹਦਾ ਰਿਜ਼ਲਟ ਜਿਹੜਾ ਅੱਜ ਦਾ ਦਿਨ ਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਬਣ ਕੇ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਮੇਟੀ ਨਹੀਂ ਵੀ ਸੀ, ਉਦੋਂ ਵੀ ਇਹ ਜਿਹੜਾ ਆ ਦਿਨ ਰਾਤ ਮਿਹਨਤ ਕਰਕੇ ਪ੍ਰਧਾਨਗੀ ਤੋਂ ਬਿਨਾਂ ਵੀ ਆਪਣੇ ਜਿਹੜੇ ਵਾਰਡ ਦੇ ਕੰਮ ਕਰਾਉਂਦੇ ਸੀ, ਬੇਗੋਵਾਲ ਦੇ ਕੰਮ ਜਿਹੜੇ ਆਲਰੇਡੀ ਚੱਲ ਰਹੇ ਸੀ। ਹੁਣ ਉਹਦੀ ਜਿਹੜਾ ਇਹਨਾਂ ਨੂੰ ਜਿਹੜਾ ਥਾਪੜਾ ਮਿਲਿਆ ਲੋਕਾਂ ਵੱਲੋਂ ਵੋਟਾਂ ਦਾ ਤੇ ਪ੍ਰਧਾਨਗੀ ਦਾ, ਉਹਦੇ ਨਾਲ ਜਿਹੜਾ ਇਹ ਕੰਮ ਹੁਣ ਹੋਰ ਵੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਜਿਹੜੇ ਬੇਗੋਵਾਲ ਦੇ ਹੋਣਗੇ, ਇਹ 'ਚ ਬੇਗੋਵਾਲ ਦਾ ਬਹੁਤ ਜ਼ਿਆਦਾ ਭਲਾ ਹੋਊ।
ਕਿਸੇ ਵੀ ਪਾਰਟੀ ਦਾ ਬਹੁਮਤ ਨਹੀਂ ਹੁੰਦਾ ਸੀ, ਫਿਰ ਵੀ ਇਹ ਆਮ ਆਦਮੀ ਕਮੇਟੀ।
ਦੇਖੋ ਜੀ, ਇਹਨੂੰ ਬੜੇ ਗੱਲ ਅਸਲ 'ਚ ਇਹ ਹੁੰਦਾ ਆ, ਪਾਰਟੀਆਂ ਸੀਗੀਆਂ ਤਿੰਨ ਚਾਰ, ਉਹਦੇ ਸਭ ਤੋਂ ਵੱਧ ਮੈਜੋਰਿਟੀ ਪਾਰਟੀ ਤੇ ਆਮ ਆਦਮੀ ਪਾਰਟੀ ਹੋਈ ਸੀਗੀ। ਸੋ ਗੱਲ ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਤਾਂ ਇਹ ਉਹਨਾਂ ਦੀ, ਮੈਂ ਬਾਕੀ ਸਾਰੇ ਐਮਸੀ ਸਾਹਿਬਾਨਾਂ ਦੀ ਵੀ ਮੈਂ ਸਿਆਣਪ ਸਮਝਦਾ ਆ ਕਿ ਉਹਨਾਂ ਨੇ ਸਮਝਿਆ ਕਿ ਬੇਗੋਵਾਲ ਦੀ ਭਲਾਈ ਲਈ ਸਾਰਿਆਂ ਨੇ ਜਿਹੜਾ ਇਹ ਨਿਰਣਾ ਜਿਹੜਾ ਆ, ਬਿਨਾਂ ਕਿਸੇ ਆਪੋਜੀਸ਼ਨ ਤੋਂ, ਬਿਨਾਂ ਕਿਸੇ ਲੜਾਈ ਤੋਂ, ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਜਤਾ ਕੇ ਜਿਹੜਾ ਆ ਕਮੇਟੀ।
ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚੋਣ ਵਿੱਚ ਅਸੀਂ ਪਿੰਡ ਦੇ ਬਿਹਤਰੀ ਨੂੰ ਮੱਦੇਨਜ਼ਰ ਰੱਖ ਕੇ ਇੱਕ ਪੜ੍ਹੀ ਲਿਖੀ ਔਰਤ ਬੀਬੀ ਦਲਜੀਤ ਕੌਰ ਨੂੰ ਨਗਰ ਪੰਚਾਇਤ ਬੇਗੋਵਾਲ ਦਾ ਪ੍ਰੈਜ਼ੀਡੈਂਟ ਬਣਾਇਆ ਵਾ। ਅਸੀਂ ਨਹੀਂ ਸੀ ਚਾਹੁੰਦੇ ਕਿ ਪਿੰਡ ਦੇ ਵਿੱਚ ਕੋਈ ਇਦਾਂ ਦਾ ਆਦਮੀ ਬਣ ਜੇ ਜਿਹਦਾ ਨਾ ਕੱਦ ਕਾਠ ਹੋਵੇ, ਨਾ ਉਹਦੀ ਕਾਬਲੀਅਤ ਹੋਵੇ। ਇਸ ਲਈ ਸਾਰਿਆਂ ਨੇ ਮਸ਼ਵਰੇ ਉਪਰੰਤ ਬੀਬੀ ਦਲਜੀਤ ਕੌਰ ਨੂੰ ਪ੍ਰੈਜ਼ੀਡੈਂਟ ਇਲੈਕਟ ਕੀਤਾ ਵਾ ਔਰ ਜਗਜੀਤ ਸਿੰਘ ਖਾਸਰੀਆ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਇਲੈਕਟ ਹੋਏ ਨੇ ਤੇ ਮੈਂ ਦੋਨਾਂ ਨੂੰ ਅੰਦਰ ਮੁਬਾਰਕਬਾਦ ਦਿੱਤੀ ਆ। ਪਰ ਅਫਸੋਸ ਇਸ ਗੱਲ ਦਾ ਕਿ ਸਾਰਾ ਮਾਹੌਲ ਪੰਜਾਬ ਦਾ ਪ੍ਰਦੂਸ਼ਿਤ ਹੈ ਇਸ ਵੇਲੇ। ਅੰਮ੍ਰਿਤਸਰ ਦੀ ਕਾਰਪੋਰੇਸ਼ਨ ਵਿੱਚ ਕਿਵੇਂ ਗੁੰਡਾਗਰਦੀ ਕੀਤੀ ਗਈ, ਉਹ ਤੁਹਾਡੇ ਸਾਹਮਣੇ ਆ ਗਿਆ। ਆਮ ਆਦਮੀ ਪਾਰਟੀ ਕਿੱਥੋਂ ਚੱਲੀ ਸੀ, ਜਿਹੜੇ ਕਹਿੰਦੇ ਸੀ ਨੈਤਿਕਤਾ ਨਾਲ ਰਾਜਨੀਤੀ ਕਰਾਂਗੇ, ਉਹ ਹਰ ਕਿਸਮ ਦੀ ਪੰਜਾਬ ਦੇ ਵਿੱਚ ਚੋਣਾਂ ਜਿੱਤਣ ਲਈ ਹਾਰਸ ਟ੍ਰੇਡਿੰਗ, ਪੈਸੇ ਦਾ ਆਦਾਨ ਪ੍ਰਦਾਨ, ਪੁਲਿਸ ਮਸ਼ੀਨਰੀ ਦਾ ਦੁਰਉਪਯੋਗ ਔਰ ਬਹੁਤ ਸਾਰੀਆਂ ਇਸ ਤਰ੍ਹਾਂ ਕੋਝੀਆਂ ਚਾਲਾਂ ਚੱਲੀਆਂ, ਜਿਹਦੇ ਨਾਲ ਉਹਨਾਂ ਦਾ ਆਪਣਾ ਗ੍ਰਾਫ ਡਿੱਗਿਆ ਵਾ। ਸਾਡੇ ਨਡਾਲੇ ਦੀ ਇਲੈਕਸ਼ਨ ਜਾਣਬੁੱਝ ਕੇ ਡਿਲੇ ਕੀਤੀ ਜਾ ਰਹੀ ਹੈ, ਕਿਉਂਕਿ ਉੱਥੇ ਸਾਡੇ ਕੋਲ ਮੈਜੋਰਿਟੀ ਆ। ਸਾਡੇ ਦੋ ਮੈਂਬਰਸ ਨੂੰ, ਇੱਕ ਨੂੰ ਇੱਕ 11 ਸਾਲ ਪੁਰਾਣਾ ਉਹਨਾਂ ਦਾ ਮੈਰਿਜ ਪੈਲੇਸ, ਵੈਡਿੰਗ ਪੈਲੇਸ ਬਣਿਆ ਹੋਇਆ, ਵੈਡਿੰਗ ਵਿਲਾ, ਸਾਰਾ ਇਲਾਕਾ ਜਾਣਦਾ, ਵਾਲੀਆ ਪਰਿਵਾਰ ਆ। ਉਹਨਾਂ ਨੂੰ ਐਨਓਸੀ ਵੀ ਹੁਣ ਦਿੱਤੀ ਤਾਜ਼ੀ ਆ ਇਲੈਕਸ਼ਨ ਦੇ ਵੇਲੇ ਈਓ ਨਡਾਲਾ ਨੇ ਦਿੱਤੀ ਆ, ਤੇ ਬਾਅਦ ਵਿੱਚ ਉਹ ਨੋਟਿਸ ਕੱਢਦਾ ਕਿ ਤੁਹਾਡੇ ਜਿਹੜੇ ਸੀਐਲਯੂ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ, ਉਹਦੇ ਕਾਗਜ਼ ਪੱਤਰ ਸਾਨੂੰ ਦਿੱਤੇ ਜਾਣ, ਸਿਰਫ ਡਰਾਉਣ ਧਮਕਾਉਣ ਲਈ। ਤਾਂ I immediately took up the matter with Election Commission Punjab, Director Local Bodies, Secretary Local Bodies, ਤੇ ਉਹਨਾਂ ਦੇ ਸਾਰੇ ਜਿਹੜਾ ਨੋਟਿਸ ਸੀ ਉਸ ਨੂੰ ਅਸੀਂ ਬਿਲਕੁਲ ਸਟੇ ਕਰਾਇਆ। ਔਰ ਇਸੇ ਤਰ੍ਹਾਂ ਹੀ ਜਿਹੜਾ ਸਾਡੇ ਦੂਸਰੇ ਉਮੀਦਵਾਰ ਹੈ ਅਵਤਾਰ ਸਿੰਘ ਵਾਲੀਆ, ਜਿਹੜੇ ਕਾਂਗਰਸ ਦੇ ਸੀਗੇ, ਚੰਦ ਦਿਨਾਂ ਲਈ ਉਹਨਾਂ ਨੂੰ ਪ੍ਰੈਸ਼ਰ ਪਾ ਕੇ ਲੈ ਕੇ ਗਏ, ਉਹ ਵਾਪਸ ਆ ਗਏ। ਹੁਣ ਉਹਨਾਂ ਨੂੰ ਡਰਾਉਣ ਲਈ ਉਹਨਾਂ ਦਾ ਬੇਗੋਵਾਲ 'ਚ ਭੱਠਾ ਵਾ। ਅੱਜ ਪਰਸੋਂ ਭੱਠੇ ਤੇ 15-20 ਪੁਲਿਸ ਵਾਲੇ, ਹੋਰ ਅਫਸਰ ਅਮਲਾ ਭੇਜ ਕੇ, ਇੱਟਾਂ ਕਿੱਦਾਂ ਬਣਾਉਂਦੇ ਆ, ਤੁਹਾਡੇ ਲਾਇਸੈਂਸ ਕਿੱਥੇ ਆ, ਕੋਈ ਲਾਇਸੈਂਸ ਤੋਂ ਬਗੈਰ ਭੱਠਾ ਚਲਾ ਸਕਦਾ ਵਾ? ਦਹਿਸ਼ਤ ਪਾਉਣ ਦੇ ਨਜ਼ਰੀਏ ਨਾਲ। ਇਹਦੇ ਨਾਲ ਕੀ ਹੋਇਆ ਵਾ ਕਿ ਜਿਹੜੀ ਪਾਰਟੀ ਕਹਿੰਦੀ ਸੀ ਬਦਲਾਅ ਲੈ ਕੇ ਆਉਣਾ, ਉਹਨਾਂ ਦਾ ਇਹਦੇ ਚ ਮੁਕੰਮਲ ਫੇਲ ਹੋਏ ਨੇ। ਅੱਜ ਦੀ ਪ੍ਰੋਸੀਡਿੰਗ ਵਿੱਚ ਵੀ ਉਹਨਾਂ ਦੀ ਪੂਰੀ ਕੋਸ਼ਿਸ਼ ਸੀ ਕਿ ਐਮਐਲਏ ਨੂੰ ਬਾਹਰ ਰੱਖਿਆ ਜਾਵੇ। ਮੈਨੂੰ ਕਹਿੰਦੇ ਜੀ ਕਿ ਅਸੀਂ ਹਾਜ਼ਰੀ ਲਵਾਉਣੀ ਆ ਤੇ ਸਹੁੰ ਚੁਕਾਉਣੀ, ਤੁਸੀਂ ਕਿਰਪਾ ਕਰਕੇ ਬਾਹਰ ਵੇਟ ਕਰ ਸਕਦੇ। ਮੈਂ ਕਿਹਾ ਰੂਲ ਦਿਖਾ ਦਿਓ ਮੈਨੂੰ ਕੋਈ। ਬੜੀ ਦੇਰ ਰੂਲ ਬੁੱਕ ਨੂੰ ਇੱਧਰ ਉੱਧਰ ਕਰਦੇ ਰਹੇ, ਰੂਲ ਹੋਵੇ ਤਾਂ ਮੈਨੂੰ ਦਿਖਾਉਣਗੇ। ਮੈਂ ਅੰਦਰ ਬੈਠਾ ਸੀਗਾ, ਸਾਰੀ ਮੀਟਿੰਗ ਕੰਡਕਟ ਕਰਾਈ ਆ। ਬਾਅਦ ਵਿੱਚ ਇੱਥੇ ਜਿਹੜਾ ਇੱਕ ਜ਼ਮਾਨਤ ਜ਼ਬਤ ਹੋਈ ਇੱਥੇ ਕਨਸਟੀਟੂਐਂਸੀ ਦੀ, ਵੀਡੀਓਗ੍ਰਾਫੀ ਦੌਰਾਨ ਉਹਨੂੰ ਉੱਥੇ ਐਂਟਰ ਕਰਾਇਆ ਗਿਆ। That is unconstitutional. ਕੱਲ ਨੂੰ ਕੋਈ ਵੀ ਇਸ ਨੂੰ ਚੈਲੰਜ ਕਰੇਗਾ, ਆਰਟੀਆਈ 'ਚ ਅਸੀਂ ਵੀਡੀਓਗ੍ਰਾਫੀ ਦੀ ਕਾਪੀ ਲਵਾਂਗੇ। ਕੋਈ ਵੀ ਗੈਰ ਚੁਣਿਆ ਬੰਦਾ, ਸਾਰੇ ਗੈਰ ਚੁਣੇ ਬਾਹਰ ਖੜੇ ਨੇ, ਕੋਈ ਗੈਰ ਚੁਣਿਆ ਬੰਦਾ ਅੰਦਰ ਪ੍ਰੋਸੀਡਿੰਗ 'ਚ ਹਿੱਸਾ ਨਹੀਂ ਸੀ ਲੈ ਸਕਦਾ। So that is a illegality, unconstitutionality ਜਿਹੜੀ ਉਹਨਾਂ ਨੇ ਕਮਿਟ ਕੀਤੀ ਆ। ਕੱਲ ਨੂੰ, ਅੱਜ ਤਾਂ ਹਾਲਾਤ ਇਦਾਂ ਦੇ ਨੇ, ਕੱਲ ਸਾਡੀ ਸਰਕਾਰ ਬਦਲੇਗੀ, we can have this entire meeting nullified.
ਮੀਟਿੰਗ ਸਾਰੀ ਰੱਦ ਕਰਾ ਸਕਦੇ, ਪਰ ਮੈਂ ਜਿਹੜੀ ਅੱਜ ਦੀ ਮੀਟਿੰਗ ਹੈ ਉਹਦੇ ਚ ਕੋਆਪਰੇਟ ਕਰਕੇ ਪਿੰਡ ਦੀ ਬਿਹਤਰੀ ਲਈ ਇੱਕ ਅੱਛੀ, ਸੁਚੱਜੀ, ਪੜ੍ਹੀ ਲਿਖੀ ਔਰਤ ਦਲਜੀਤ ਕੌਰ ਨੂੰ ਪ੍ਰਧਾਨ ਨਿਯੁਕਤ ਕੀਤਾ।
ਖਹਿਰਾ ਸਾਹਿਬ, ਆਮ ਆਦਮੀ ਪਾਰਟੀ ਦੇ ਪੰਜ ਮੈਂਬਰ ਸੀਗੇ ਤੇ ਤੁਹਾਡੇ ਅੱਠ ਮੈਂਬਰ ਸਾਂਝੇ ਫਰੰਟ ਵਿੱਚ ਆਏ, ਪਰ ਅੱਜ ਦੋ ਮੈਂਬਰ ਜਿਹੜੇ ਆ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ ਲਾਡੀ।
ਇਹ ਉਹਨਾਂ ਨੂੰ ਵਧਾਈ ਜੀ ਜਿਹੜੇ ਇਦਾਂ ਜਿਹੜੇ ਜੁਆਇਨ ਕੀਤੀ ਤੇ ਬਣੇ ਤਾਂ ਵਿਚਾਰੇ ਹੈ ਹੀ ਨਹੀਂ ਫਿਰ।
ਕੀ ਸਾਂਝਾ ਫਰੰਟ ਕਿਉਂ ਨਹੀਂ ਹੈਗਾ ਮਤਲਬ?
ਨਹੀਂ ਨਹੀਂ, ਸਾਂਝੇ ਫਰੰਟ ਤੋਂ ਤੁਸੀਂ ਗੱਲ ਨਹੀਂ ਸਮਝੇ। ਜਿਹੜੇ ਬੰਦਿਆਂ ਨੇ ਜੁਆਇਨ ਕੀਤੀ ਪਾਰਟੀ ਤੇ ਉਹਨਾਂ ਨੂੰ ਬਣਾਇਆ ਤਾਂ ਹੈ ਹੀ ਨਹੀਂਗਾ, ਬਣੀ ਤਾਂ ਬੀਬੀ ਦਲਜੀਤ ਕੌਰ ਹੈ। ਸੋ ਟਰਾਈ ਟੂ ਅੰਡਰਸਟੈਂਡ ਕਿ ਅੰਦਰ ਹੋਇਆ ਕੀ ਘਟਨਾਕ੍ਰਮ। ਇਹ ਪਿੰਡ ਦੀ ਬਿਹਤਰੀ ਲਈ ਹੋਇਆ ਵਾ। ਔਰ ਮੈਂ ਜਿਹੜੀ ਗੱਲ ਕਹੀ ਆ ਕਿ ਆ ਜਿਹੜਾ ਜੋ ਕੁਝ ਪੰਜਾਬ 'ਚ, ਕੱਲਾ ਬੇਗੋਵਾਲ ਨਹੀਂ, ਕੱਲਾ ਨਡਾਲਾ ਨਹੀਂ, ਕੱਲਾ ਢਿਲਵਾਂ ਨਹੀਂ, ਤੁਸੀਂ ਦੇਖੋ ਕਿ ਪਟਿਆਲੇ ਵਿੱਚ ਕੀ ਹੋਇਆ, ਲੁਧਿਆਣੇ 'ਚ ਕੀ ਹੋਇਆ, ਕਿਵੇਂ ਕਾਉਂਸਲਰਸ ਨੂੰ ਡਿਫੈਕਸ਼ਨਾਂ ਕੀਤੀਆਂ ਗਈਆਂ। ਅੰਮ੍ਰਿਤਸਰ ਤਾਂ ਖੈਰ ਅਖੀਰ ਹੀ ਹੋ ਗਿਆ ਨਾ, ਉੱਥੇ ਵੀਡੀਓਗ੍ਰਾਫੀ ਆਪ ਹੀ ਉਹਨਾਂ ਨੇ ਭੰਨ ਤੋੜ ਕਰਤੀ, ਪਰਚਾ ਵੀ ਦਰਜ ਕਰਤਾ, ਅਣਪਛਾਤੇ, ਕਦੀ ਕਾਉਂਸਲਰ ਵੀ ਅਣਪਛਾਤੇ ਹੁੰਦੇ ਨੇ। ਸੋ ਬਹੁਤ ਕੁਝ ਹੋਇਆ ਵਾ and we are watching everything. ਜੋ ਕੁਝ ਅੰਦਰ ਰਿਕਾਰਡ ਤੇ ਹੋ ਗਿਆ ਸਾਡੀ ਗਵਰਨਮੈਂਟ ਬਣਨ ਦੇ ਉੱਤੇ, ਇਹ ਸਾਰੀ ਕੋਗਨੀਜੈਂਸ ਲੈ ਕੇ ਬਣਦੇ ਲੋਕਾਂ ਦੇ ਉੱਤੇ ਜਿਹੜੇ ਗਲਤ ਕੰਮ ਕੀਤੇ ਨੇ, ਕਿਸੇ ਗੈਰ ਕਾਨੂੰਨੀ ਅਨਇਲੈਕਟਡ ਬੰਦੇ ਨੂੰ ਅੰਦਰ ਬਿਠਾਇਆ ਗਿਆ, ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਉਹ ਜ਼ਿੰਮੇਵਾਰੀ ਹੈਗੀ ਮੈਨੂੰ, ਮੈਂ ਬੜੇ ਤਨਦੇਹੀ ਨਾਲ ਕੰਮ ਕਰਾਂਗੀ ਤੇ ਸਾਰਿਆਂ ਦੀ ਭਲਾਈ ਲਈ ਕੰਮ ਕਰਾਂਗੀ।
ਜੀ, ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ, ਬੇਗੋਵਾਲ ਵਾਸੀਆਂ ਨੂੰ ਵਧਾਈਆਂ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਜਿਹੜੀ ਉਹ ਕਾਸਟ ਕੀਤੀ ਹੈ। ਸਭ ਤੋਂ ਜ਼ਿਆਦਾ ਧੰਨਵਾਦ ਹਲਕਾ ਇੰਚਾਰਜ ਹਰਸਿਮਰਨ ਸਿੰਘ ਭੁੱਲਰ ਦਾ, ਜਿਨ੍ਹਾਂ ਨੇ ਆਪ ਹੀ ਆ ਕੇ ਚੋਣ ਕੰਡਕਟ ਕਰਾਈ ਹੈ ਤੇ ਬਹੁਤ ਵਧੀਆ ਚੋਣ ਹੋਈ ਹੈ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੋ ਨੇ ਦਲਜੀਤ ਕੌਰ ਬਣੇ ਨੇ ਤੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਜਗਦੀਸ਼ ਸਿੰਘ ਜੀ ਖਾਸੀਆਂ ਤੇ ਮੈਂ ਮੀਤ ਪ੍ਰਧਾਨ ਬਣਿਆ ਜੀ। ਤੇ ਸਾਰੇ ਬੇਗੋਵਾਲ ਵਾਸੀਆਂ ਨੂੰ ਹੁਣ ਘਬਰਾਉਣ ਦੀ ਲੋੜ ਨਹੀਂ ਕਿ ਜਿੱਥੇ ਵੀ ਕੋਈ ਕੰਮ ਦੀ ਲੋੜ ਆ, ਹਰ ਟਾਈਮ ਇਹ ਸੰਗਤ ਦੇ ਨਾਲ, ਬੇਗੋਵਾਲ ਵਾਸੀਆਂ ਦੇ ਨਾਲ ਕੰਮ ਕਰਨ ਲਈ ਤਿਆਰ।
ਸ਼ਹਿਰ ਦੀ ਬਿਹਤਰੀ ਲਈ ਤੁਹਾਡਾ ਕੀ?
ਇਸ ਸ਼ਹਿਰ ਦੀ ਬਿਹਤਰੀ ਲਈ ਤੁਹਾਨੂੰ ਪਤਾ ਹਲਕਾ ਇੰਚਾਰਜ ਸਾਹਿਬ ਨੇ 32 ਲੱਖ ਦਾ ਇੱਕ ਟੈਂਡਰ ਸੀਗਾ ਪਿੱਛੇ ਜਿਹੇ ਸੀਵਰੇਜ ਦੀ ਸਫਾਈ ਦਾ, ਜ਼ਿਆਦਾ ਤੇ ਸੀਵਰੇਜ ਦੀ ਦਿੱਕਤ ਸੀ। ਉਹ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਵੀ ਨਿਕਲ ਗਈ ਹੈ। ਉਧਰੋਂ ਬਾਲਾਪੀਰ ਰੋਡ ਤੇ ਉਹਦਾ ਕੰਮ ਚੱਲ ਰਿਹਾ। ਉਧਰ ਬਿਲਕੁਲ ਉਹ ਕਪਲ ਦਾ ਜਿਹੜਾ ਸੀਗਾ, ਜਿਹੜਾ ਪਾਣੀ ਖਲੋਂਦਾ ਹੁੰਦਾ, ਬਾਲਾਪੀਰ ਰੋਡ ਤੇ ਜਿਹੜਾ ਪਾਣੀ ਖਲੋਂਦਾ ਸੀਗਾ, ਉਹ ਤੁਸੀਂ ਬਾਲਾਪੀਰ ਚੌਂਕ ਤੇ ਜਦੋਂ ਆਪਾਂ ਟਾਂਡੇ ਰੋਡ ਤੇ ਜਾਈਏ, ਉਹ ਵੀ ਪੂਰਾ ਸੁੱਕ ਗਿਆ। ਉਹ ਵੀ ਅੱਜ ਹੀ ਗੱਲ ਕਰਦੇ ਪਏ ਸੀਗੇ ਐਸਡੀਓ ਪੀਡਬਲਯੂਡੀ ਨਾਲ ਕਿ ਉਹ ਵੀ ਆਪਾਂ ਰਿਪੇਅਰ ਕਰਾ ਕੇ ਤੇ ਉਹਦਾ ਵੀ ਕੰਮ ਅੱਗੇ ਜਲਦੀ ਤੋਂ ਜਲਦੀ ਜਿਹੜੇ ਕੋਈ ਕੰਮ ਰਹਿੰਦੇ ਨੇ ਉਹ ਵੀ ਕਰਾਵਾਂਗੇ।
ਜੀ, ਅੱਜ ਦੀ ਚੋਣ ਨਿਬੜੇ ਜਿਹੜੀ ਔਰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵਧੀਆ ਹੋਇਆ ਵੀਰੇ। ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ ਬੇਗੋਵਾਲ ਨਿਵਾਸੀਆਂ ਉੱਤੇ ਵੀ ਕਿ ਸੱਚੇ ਪਾਤਸ਼ਾਹ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਜੋ ਸਾਡਾ ਸਹਾਇਤਾ, ਸਾਡੇ ਸਿਰ ਤੇ ਹੱਥ ਰੱਖਿਆ ਹੈ, ਅਸੀਂ ਉਹਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਤੇ ਬਹੁਤ ਮਾਣ ਵਾਲੀ ਗੱਲ ਹੋਈ ਹੈ ਕਿ ਸਾਰੇ ਹੀ ਐਮਸੀ ਸਾਹਿਬਾਨ ਨੇ ਇੱਕ ਵਧੀਆ ਫੈਸਲਾ ਲਿਆ ਹੈ ਪਿੰਡ ਦੀ ਬਿਹਤਰੀ ਦੇ ਲਈ। ਸਾਰਿਆਂ ਨੇ ਇਹ ਸੋਚ ਕੇ ਕੀਤੀ ਹੈ ਕਿ ਪਿੰਡ ਦੀ ਬਿਹਤਰੀ ਵਾਸਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਦੇ ਨਾਲ ਚੱਲ ਕੇ ਪਿੰਡ ਦਾ ਵਿਕਾਸ ਕੀਤਾ ਜਾਵੇ ਤੇ ਪਿੰਡ ਦੇ ਵਿਕਾਸ ਦੇ ਲਈ ਉਹਨਾਂ ਸਾਰਿਆਂ ਨੇ ਰਲ ਮਿਲ ਕੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਔਰ ਬੜੀ ਸਹਿਮਤੀ ਨਾਲ ਬੜੇ ਹੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਹੈ, ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਦੀ ਲੈ ਕੇ ਕੀ ਕਹਿਣਾ?
ਅੱਜ ਦੀ ਨਗਰ ਪੰਚਾਇਤ ਦੀ ਜਿਹੜੀ ਚੋਣ ਹੋਈ ਹੈ, ਬਹੁਤ ਹੀ ਸ਼ਾਂਤਮਈ ਤੇ ਢੰਗ ਨਾਲ ਹੋਈ ਹੈ। ਦਲਜੀਤ ਕੌਰ ਰੋਜੀ ਪ੍ਰਧਾਨ ਬਣੀ ਹੈ। ਮੈਨੂੰ ਸੀਨੀਅਰ ਵਾਈਸ ਪ੍ਰਧਾਨ ਬਣਨ ਦਾ ਮੌਕਾ ਮਿਲਿਆ ਹੈ ਤੇ ਬੂਟਾ ਸਿੰਘ ਨੂੰ ਜੂਨੀਅਰ ਵਾਈਸ ਪ੍ਰਧਾਨ ਦਾ ਬਣਨ ਦਾ ਮੌਕਾ। ਜਿਹੜੀ ਰੋਜੀ ਦੀ ਜਿੱਤ ਹੋਈ ਹੈ, ਆ ਸਾਰੇ ਆਈ ਅੱਠ ਪੰਜ ਕੌਂਸਲਰ ਮੇਰੇ ਨਾਲ ਸਨ ਰੋਜੀ ਨੂੰ ਸਮਰਥਨ ਦੇਣ ਚ।
ਆ ਜਾਓ ਮੈਡਮ।
ਸਭ ਤੋਂ ਪਹਿਲਾਂ ਮੈਂ ਜਿੱਦਣ ਸੁਖਪਾਲ ਸਿੰਘ ਖਹਿਰਾ ਪਿਛਲੀ ਮੀਟਿੰਗ ਹੋਈ ਹੈ, ਮੈਡਮ ਨਾਲ ਗੱਲਾਂ ਬਾਤਾਂ ਹੋਈਆਂ, ਉਹਨਾਂ ਨੂੰ ਉਦੋਂ ਹੀ ਨਿਸ਼ਚਾ ਕਰ ਲਿਆ ਸੀ ਕਿ ਮੈਡਮ ਦਲਜੀਤ ਕੌਰ ਵਾਕਿਆ ਹੀ ਬੇਗੋਵਾਲ ਦਾ ਪ੍ਰੈਜ਼ੀਡੈਂਟ ਬਣਨ ਦੇ ਕਾਬਲ ਹੈ। ਅਸੀਂ ਉਸੇ ਦਿਨ ਹੀ ਫੈਸਲਾ ਕਰ ਲਿਆ ਸੀ ਕਿ ਆਉਣ ਵਾਲੇ ਸਮਾਂ ਕਿਤੇ ਮਿਲਿਆ ਕਿ ਪੜ੍ਹੀ ਲਿਖੀ ਕੁੜੀ ਹੈ ਤੇ ਕੰਮ ਕਰ ਸਕਦੀ ਹੈ, ਬੇਗੋਵਾਲ ਦੀ ਤਰੱਕੀ ਕਰ ਸਕਦੀ ਹੈ। ਅਸੀਂ ਤੇ ਬੇਗੋਵਾਲ ਦੀ ਤਰੱਕੀ ਵਾਸਤੇ ਹੀ ਸਾਰਾ ਕੁਝ ਆਪਾਂ ਰਲ ਕੇ ਕੰਮ ਕਰਕੇ ਦਿਖਾਣਾ। ਮੇਰਾ ਛੋਟਾ ਵੀਰ ਜੱਗੀ ਜੋ ਵਾਈਸ ਪ੍ਰੈਜ਼ੀਡੈਂਟ ਬਣਿਆ ਹੈ, ਆਪਾਂ ਸਾਰਿਆਂ ਨੇ ਏਕਾ ਕਰਕੇ ਪਿੰਡ ਦੀ ਭਲਾਈ ਦੀ ਖਾਤਰ ਆਪਾਂ ਇਹ ਕੰਮ ਕੀਤਾ ਹੈ ਕਿ ਪਿੰਡ ਦੀ ਆਪਾਂ ਤਰੱਕੀ ਕਰਾ ਸਕੀਏ, ਵੱਧ ਤੋਂ ਵੱਧ ਆਪਾਂ ਸੇਵਾ ਕਰ ਸਕੀਏ ਰਲ ਕੇ। ਪਿੰਡ ਦੇ ਵਾਸਤੇ ਪਾਰਟੀ ਆਪਾਂ ਨੂੰ ਚਾਹੀਦੀ ਵੀ ਨਹੀਂ ਹੈਗੀ, ਕੋਈ ਪਿੰਡ ਦਾ ਵਿਕਾਸ ਤਾਂ ਹੀ ਹੋ ਸਕਦਾ ਜੇ ਆਪਾਂ ਪਿੰਡਾਂ ਦੇ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।